ਕਪੂਰਥਲਾ ਦੇ ਪਿੰਡ ਸਾਬੂਵਾਲ ਦੇ ਰਹਿਣ ਵਾਲੇ ਦੋ ਨੌਜਵਾਨ ਜਿਹੜੇ ਸਬਜ਼ੀ ਵੇਚਣ ਦਾ ਕੰਮ ਕਰਦੇ ਨੇ, ਜਦੋਂ ਉਹ ਕਪੂਰਥਲਾ ਸਬਜ਼ੀ ਮੰਡੀ ਤੋਂ ਸਬਜ਼ੀ ਖਰੀਦ ਕੇ ਆਪਣੇ ਪਿੰਡ ਵਾਪਸ ਜਾ ਰਹੇ ਸਨ ਤੇ ਕੁਝ ਨੌਜਵਾਨ ਜਿਹੜੇ ਗੱਡੀ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਇਹਨਾਂ ਵੱਲੋਂ ਇਹਨਾਂ ਨੌਜਵਾਨਾਂ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਦੋਵੇਂ ਨੌਜਵਾਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ ਤੇ ਇਹ ਪੂਰਾ ਮਾਮਲਾ ਪੁਰਾਣੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ ਹੈ।
ਗੱਲ ਜੀ, ਅਸੀਂ ਆਏ ਸੀ ਭਿੰਡੀਆਂ ਵੇਚਣ ਇੱਥੇ ਮੰਡੀ 'ਚ ਅਤੇ ਉਹ ਕਿਤੇ ਸਾਡਾ ਪਿੱਛਾ ਕਰਦੇ ਆਏ ਸੀ। ਜਿਹੜਾ ਮੁੰਡਿਆਂ ਨਾਲ ਲੜਾਈ ਹੋਈ ਸੀ, ਉਹ ਪੰਜ ਛੇ ਜਾਣੇ ਹੈਗੇ ਸੀ। ਉਹ ਕਿਤੇ ਸਾਡਾ ਪਹਿਲੋਂ ਤੋਂ ਪਿੱਛਾ ਕਰਦੇ ਸੀ। ਅਸੀਂ ਇੱਧਰੋਂ ਭਿੰਡੀਆਂ ਵੇਚ ਕੇ ਵਾਪਸ ਗਏ ਜਦੋਂ, ਅਤੇ ਉਹ ਪੰਜ ਛੇ ਜਾਣਿਆਂ ਨੇ ਗੱਡੀ ਲਾ ਕੇ ਸਾਡੇ ਗਾੜੀ ਅਤੇ ਦਾਤਰ ਕੱਢ ਕੇ, ਪੰਚ ਹੀ ਕੁਛ ਕੁਛ ਕੜੇ ਸੀ ਸਾਡੇ, ਕੱਢ ਕੇ ਸਿਰ 'ਚ ਮਾਰਤੇ। ਪੰਜ ਛੇ ਜਾਣੇ ਹੈਗੇ ਸੀ ਉਹ ਅਤੇ ਦਾਰੂ ਨਾਲ ਰੱਜੇ ਪਏ ਸੀਗੇ, ਨਸ਼ਾ ਨੁਸ਼ਾ ਵਾਹਵਾ ਕੀਤਾ ਸੀਗਾ।
ਲੜਾਈ ਅੱਗੇ ਵੀ ਹੋਈ।
ਅਤੇ ਅੱਗੇ ਵੀ ਲੜਾਈ ਹੋਈ ਸੀ, ਫੈਸਲਾ ਹੋਇਆ ਸੀ, ਪੰਜਾਹ ਹਜ਼ਾਰ ਰੁਪਈਆ ਜੁਰਮਾਨਾ ਸੀ ਅਤੇ ਵੀਹ ਹਜ਼ਾਰ ਰੁਪਈਆ ਉਹਨਾਂ ਬਾਏ ਹੈਂਡ ਦਿੱਤਾ ਸੀਗਾ ਅਤੇ ਪਰ ਉਹਨਾਂ ਨੂੰ ਅਕਲ ਫੇਰ ਨਹੀਂ ਆਈ। ਹਫ਼ਤੇ ਬਾਅਦ ਉਹਨਾਂ ਨੇ ਫੇਰ ਆਹ ਕੰਮ ਕਰਤਾ।
ਉਹ ਕਹਿੰਦੇ ਵੀ ਉਦੋਂ ਦੇ ਅਸੀਂ ਤੁਹਾਡੇ ਪਿੱਛੇ ਫਿਰਦੇ ਸੀ।
ਨਹੀਂ।
ਉੱਦਣ ਦੇ ਕਹਿੰਦੇ ਅਸੀਂ ਤੁਹਾਡੇ ਪਿੱਛੇ ਫਿਰਦੇ ਸੀਗੇ, ਅਸੀਂ ਤੁਹਾਡੇ ਉੱਦਣ ਦਾ ਹੀ ਪਿੱਛਾ ਕਰਦੇ, ਤੁਸੀਂ ਸਾਡੇ ਹੱਥ ਨਹੀਂ ਆਉਂਦੇ। ਅਤੇ ਜਿਹੜਾ ਫੌਜੀ ਸੀ ਕਹਿੰਦਾ ਪਿਸਟਲ ਆ ਮੇਰੇ ਕੋਲ, ਹਜੇ ਤੁਹਾਨੂੰ ਗੋਲੀ ਮਾਰਨੀ ਆ, ਕਹਿੰਦਾ ਪਿਸਟਲ ਹੈਗਾ ਮੇਰੇ ਕੋਲ।
ਤਾਂ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਹਜੇ ਕਾਰਵਾਈ ਕੀਤੀ ਗਈ ਆ ਜੀ। ਪੁਲਿਸ ਉਹ ਥਾਣੇ, ਸਿਟੀ ਥਾਣੇ ਗਈ ਆ ਰਿਪੋਰਟ, ਅਤੇ ਉਹ ਕਹਿੰਦੇ ਸੀ ਆ ਕੇ ਤੁਹਾਡੇ ਕੋਲ ਬਿਆਨ ਲਵਾਂਗੇ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਮੰਗ ਕੀ ਕਰਦੇ?
ਅਤੇ ਉਹਨਾਂ ਨੇ ਮੰਗ ਅਸੀਂ ਇਹੋ ਕਰਦੇ ਹਾਂ ਜੀ, ਉਹਨਾਂ ਉਹਨਾਂ 'ਤੇ ਪਰਚਾ ਹੋਵੇ ਅਤੇ ਸਾਨੂੰ ਉਹਨਾਂ 'ਤੇ ਪਰਚਾ ਹੋ ਜੇ।
ਪਰਚਾ ਕੱਟਿਆ ਜਾਵੇ।
ਕਿੰਨੇ ਬੰਦੇ ਸੀ ਤੇ ਕੀ ਨਾਮ ਸੀ ਉਹਨਾਂ ਦਾ?
ਉਹ ਛੇ ਜਾਣੇ ਸੀ ਜੀ, ਇੱਕ ਬਲਵਿੰਦਰ ਸਿੰਘ ਫੌਜੀ ਅਤੇ ਇੱਕ ਮਨਪ੍ਰੀਤ ਸਿੰਘ ਅਤੇ ਇੱਕ ਇੱਕ ਸੁਖਦੇਵ ਅਤੇ ਇੱਕ ਕਸ਼ਮੀਰ ਸਿੰਘ, ਉਹਨਾਂ ਦਾ ਡੈਡੀ ਹੀ, ਲੱਤ ਵੱਢੀ ਸੀ ਉਹਦੀ,
ਸੁਖਦੇਵ। ਇੱਕ ਕਸ਼ਮੀਰ ਸਿੰਘ। ਦੋਵਾਂ ਦਾ ਨਹੀਂ ਪਤਾ।
ਉਹਦੇ ਦੋਵੇਂ ਮੁੰਡੇ।
ਅਤੇ ਦੋ ਮੁੰਡੇ ਨਾਲ ਹੋਰ ਸੀ ਕਪੂਰਥਲੇ, ਉਹਨਾਂ ਨੂੰ ਸਾਡਾ ਕੋਈ ਪਤਾ ਨਹੀਂ ਗਾ ਕੌਣ ਸੀ ਉਹ, ਸਾਨੂੰ ਉਹਨਾਂ ਦੇ ਨਾਂ ਨੂੰ ਨਹੀਂ ਪਤਾ।
ਕਿੰਨੇ ਟਾਈਮ ਤੋਂ ਸਬਜ਼ੀ ਵੇਚਣ ਦਾ ਕੰਮ ਕਰਦੇ ਹੈ?
ਅਸੀਂ ਕੁਛ ਸਾਲ, ਦੋ ਤਿੰਨ ਸਾਲ ਹੋ ਹੀ ਗਏ ਜੀ।
ਤਾਂ ਰੋਜ਼ ਹੀ ਪਿੰਡੋਂ ਲਿਆ ਕੇ ਸਬਜ਼ੀ ਸ਼ਹਿਰ ਵੇਚਦੇ?
ਹਾਂਜੀ, ਰੋਜ਼ ਹੀ ਪਿੰਡੋਂ ਲਿਆ ਕੇ ਸ਼ਹਿਰ ਵੇਚੀਦੀ ਜੀ।
ਕਿੰਨੇ ਕੁ ਵਜੇ ਦਾ ਇਹ ਵਾਕਿਆ ਵਾ?
ਇਹ ਜੀ ਪੰਜ ਕੁ ਵਜੇ ਦਾ ਵਾ, ਪੰਜ ਕੁ ਵਜੇ ਉਹਨਾਂ ਨੇ ਪਿੱਛਾ ਸਾਡਾ ਕੀਤਾ।
ਸਾਢੇ ਪੰਜ ਛੇ।
ਸਾਨੂੰ ਨਹੀਂ ਪਤਾ, ਅਸੀਂ ਨੇ ਹੱਥ ਹੀ ਸਾਡੇ ਹੱਥ 'ਚ ਵੀ ਨਹੀਂ ਕੁਛ, ਉਹਨਾਂ ਕੋਲ ਦਾਤਰ ਸੀਗੇ, ਕੜੇ ਸੀ, ਪੰਚ ਸੀ, ਸਾਡੇ ਹੱਥ ਕੁਛ ਹੈ ਨਹੀਂ ਸੀ ਅਤੇ ਥੋੜ੍ਹਾ ਜਿਹਾ ਤਦ।
ਗੱਲ ਇਹੀ ਸਰ, ਸਾਡਾ ਇਹਨਾਂ ਪਿੱਛਾ ਕੀਤਾ। ਅਸੀਂ ਇੱਥੇ ਕਪੂਰਥਲੇ ਮੰਡੀ ਸਬਜ਼ੀ ਲੈ ਕੇ ਆਉਂਦੇ ਹਾਂ ਭਿੰਡੀ। ਅਸੀਂ ਵਾਪਸ ਜਦੋਂ ਜਾਂਦੇ ਪਏ ਸੀ ਅਤੇ ਅਸੀਂ ਉੱਥੋਂ ਸੌਦਾ ਲੈਣਾ ਸੀ ਦੁਕਾਨ ਤੋਂ, ਅਸੀਂ ਇੱਧਰ ਦੀ ਮੰਡੀ ਵਿੱਚ ਦੀ ਗਏ ਅਤੇ ਫਿਰ ਕਿਤੇ ਉੱਥੇ ਪਹਿਲਾਂ ਤੋਂ ਖੜ੍ਹੇ ਸੀ, ਸਾਡਾ ਪਿੱਛਾ ਕਰਦੇ ਸੀਗੇ ਅਤੇ ਉੱਥੇ ਇਹਨਾਂ ਨੇ ਸਾਨੂੰ ਆਵਾਜ਼ ਮਾਰ ਕੇ ਰੋਕ ਕੇ, ਦਾਰੂ ਨਾਲ ਰੱਜੇ ਪਏ ਸੀ, ਨਸ਼ਾ ਕੀਤਾ ਸੀਗਾ, ਅਤੇ ਇਹਨਾਂ ਸਾਨੂੰ ਆਵਾਜ਼ ਮਾਰ ਕੇ ਉੱਥੇ ਘੇਰ ਕੇ ਰੋਕਿਆ, ਨਾਲੇ ਸਾਡਾ ਮੋਟਰਸਾਈਕਲ ਭੰਨਿਆ ਅਤੇ ਨਾਲੇ ਇਹਨਾਂ ਦਾਤਰ ਦੂਤਰ ਮਾਰੇ ਆ ਅਤੇ ਪੰਚ ਇਹਨਾਂ ਪਾਏ ਹੋਏ ਸੀਗੇ। ਫਿਰ ਧਮਕੀ ਦੇ ਕੇ ਗਿਆ ਮ- ਉਹ ਫੌਜੀ ਬਲਵਿੰਦਰ ਸਿੰਘ, ਕਹਿੰਦਾ ਮੇਰੇ ਕੋਲ ਪਿਸਟਲ ਆ, ਮੈਂ ਤੁਹਾਨੂੰ ਗੋਲੀ ਮਾਰਨੀ ਆ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਹਾਂਜੀ।
ਟੋਟਲ ਕਿੰਨੇ ਬੰਦੇ ਸੀ?
ਟੋਟਲ ਹੈਗੇ ਸੀਗੇ ਛੇ ਜਣੇ, ਦੋ ਦਾ ਪਤਾ ਨਹੀਂ, ਚਾਰਾਂ ਦੇ ਨਾਮ, ਇੱਕ ਦਾ ਕਸ਼ਮੀਰ ਸਿੰਘ ਸੀਗਾ ਅਤੇ ਪੰਜ ਸੀਗੇ, ਇੱਕ ਕਸ਼ਮੀਰ ਸਿੰਘ ਸੀ, ਕਰਨਪ੍ਰੀਤ ਸਿੰਘ, ਮਨਪ੍ਰੀਤ ਸਿੰਘ, ਬਲਵਿੰਦਰ ਸਿੰਘ ਅਤੇ ਸੁਖਦੇਵ ਸਿੰਘ।
ਮੇਰਾ ਬੇਟੇ ਸਬਜ਼ੀ ਲੈ ਕੇ ਆਏ ਸੀ ਮੰਡੀ, ਸਾ ਪੰਜ ਕੁ ਦਾ ਟਾਈਮ ਸੀ, ਪੰਜ ਸਾਢੇ ਪੰਜ ਦਾ, ਤੇ ਉਹ ਨਸ਼ੇ ਨਾਲ ਰੱਜੇ ਹੋਏ ਸੀਗੇ ਦਾਣਾ ਮੰਡੀ ਲਾਗੇ। ਤੇ ਉੱਥੋਂ ਇਹਨਾਂ ਦਾ ਉਹ ਆਵਾਜ਼ ਮਾਰੀ ਆ ਮਗਰੋਂ, ਕਹਿੰਦੇ ਅਸੀਂ ਰੁਕ ਗਏ ਜਦੋਂ ਉਹਨਾਂ ਨੇ ਆਵਾਜ਼ ਮਾਰੀ ਆ। ਤੇ ਰੁਕ ਕੇ ਅਸੀਂ ਗੱਲ ਸੁਣਨ ਲੱਗੇ ਆ, ਉਹਨਾਂ ਨੇ ਇੱਕ ਨੇ ਪੰਚ ਕੱਢ ਲਿਆ, ਫੌਜੀ ਨੇ ਪੰਚ ਮਾਰਿਆ ਵਾ।
ਕੋਈ ਪੁਰਾਣੀ ਰੰਜਿਸ਼ ਹੈ?
ਪਤਾ ਨਹੀਂ ਭਾਜੀ, ਇਹ ਨਹੀਂ ਸਾਨੂੰ ਪਤਾ ਵੀ ਕਿਹੜੀ ਖੌਰ ਕੱਢਦੇ ਆ ਬੰਦੇ। ਤੇ ਸਾਡੇ ਕਹਿੰਦੇ ਵੀ ਜਿਹੜੀ ਕੋਈ ਗੱਲ ਆ ਸਾਡੇ ਨਾਲ ਕਰਨ, ਬੱਚਿਆਂ ਨਾਲ ਨਾ ਕਰਨ।
ਪਹਿਲਾਂ ਵੀ ਫੈਸਲਾ ਹੋਇਆ।
ਮਤਲਬ ਕਿ ਕਹਿਣ ਦਾ ਮਤਲਬ ਕਿ ਬੱਚੇ ਦੇ ਇਹ ਜਿਹੜਾ ਹਮ
ਅਜੇ ਬੱਚਿਆਂ ਤੇ ਹਥਿਆਰ ਕਰਦੇ ਆ ਹਲਮਾ, ਬੱਚਿਆਂ ਤੇ ਹਮਲਾ ਕਰਦੇ ਜਦੋਂ ਵੀ ਕਰਦੇ ਆ।
ਆਹ ਵਾਰੀ ਬੱਚਿਆਂ ਦੇ ਕਰਦੇ ਆ, ਪਿੱਠ ਪਿੱਛੇ ਵਾਰ ਕਰਦੇ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਹੋ?
ਪਰਚਾ ਕੱਟਿਆ ਜਾਵੇ।
ਅਸੀਂ ਆਪਣੇ ਬੱਚਿਆਂ ਦਾ ਇਨਸਾਫ ਹੀ ਚਾਹੁੰਦੇ ਆ।
ਉਹਨਾਂ ਨੇ ਪਰਚਾ ਦਰਜ ਕੀਤਾ ਵਾ।
ਜਿੱਦਾਂ ਪਰਚਾ ਦਰਜ ਕੀਤਾ ਹੋਇਆ ਉਹਨਾਂ ਨੇ ਕੱਲ੍ਹ ਦਾ।